ਉਦੋਂ ਕਿਉਂ ਨਹੀਂ ਫੜਿਆ ਭਾਜੀ? ਮੈਂ ਇਹੀ ਗੱਲ ਚਾਹੁੰਦਾ, ਤੁਹਾਡੇ ਪੰਜ ਪੁਲਸੀਏ ਆਏ ਆ, ਇੱਕ ਪੁਲਸੀਆ ਆਪਣੇ ਭਰਾ ਨੂੰ ਲੈ ਕੇ, ਚਾਰ ਪੁਲਸੀਏ ਉਹਨਾਂ ਨਾਲ ਗੱਲਾਂ ਕਰਕੇ ਵਾਪਸ ਆ ਗਏ। ਮੇਰਾ ਭਰਾ ਕਿੱਥੇ? ਦੀ ਫਿਰ ਵੀ ਪੁਲਿਸ ਦੇ ਸਾਹਮਣੇ ਵੀ ਦੋ ਬੰਦੇ ਮਾਰੀ ਗਏ ਸਾਲੇ।
ਮਤਲਬ ਤੁਹਾਨੂੰ ਕਾਲ ਕੀਤਾ ਉਹਨਾਂ ਨੇ?
ਹੈ, ਮੈਨੂੰ ਮੇਰੇ ਯਾਰ ਦੋਸਤ ਨੇ ਕਾਲ ਕੀਤਾ, ਜਿਹੜਾ ਮੇਰਾ ਭਰਾ ਆ ਉੱਥੇ ਨਾ, ਉਹਦੀ ਦੁਕਾਨ ਆ ਫਰੂਟ ਦੀ। ਉਹਨੇ ਮੈਨੂੰ ਫੋਨ ਕੀਤਾ ਕਿ ਇੱਦਾਂ ਇੱਦਾਂ ਤੇਰੇ ਭਰਾ ਦੀ ਲੜਾਈ ਹੋ ਗਈ ਹੈ।
ਉਹਨਾਂ ਦੇ ਕੈਮਰੇ ਲੱਗੇ ਕੋਈ ਉੱਥੇ ਕਿੰਨੇ ਦੇ ਕਿਸੇ ਦੇ ਵੀ?
ਭਾਜੀ ਮੈਂ ਪੁੱਛਣਾ ਪਏਗਾ ਲੱਗੇ ਕਿ ਨਹੀਂ।
ਕਿਉਂਕਿ ਕਿਸੇ ਦੇ ਰਿਕਾਰਡਿੰਗ ਨਿਕਲ ਜੇ, ਇੱਕ ਐਵੀਡੈਂਸ ਹੋ ਜਾਂਦਾ।
ਜੇ ਉਹ ਕਹਿੰਦੇ ਪਏ ਨਾ ਕਿ ਇਹਨਾਂ ਨੇ ਕੁੱਟਿਆ, ਰਿਕਾਰਡਿੰਗ ਹੈਗੀ ਹੈ, ਤੇ ਭਾਜੀ ਫਿਰ ਉਹ ਵੀ ਰਿਕਾਰਡਿੰਗ ਨਾਲ ਹੀ ਹੋਏਗੀ।
ਹਾਂ,
ਜੇ ਉਹ ਕਹਿ ਰਹੇ ਨਾ ਕਿ ਕੁੱਟਿਆ ਗਿਆ, ਤੇ ਉਹਨਾਂ ਦੇ ਬੰਦੇ ਨੂੰ ਸਿਵਲ ਭੇਜਤਾ, ਮੇਰੇ ਭਰਾ ਨੂੰ ਕਿਉਂ ਨਹੀਂ ਭੇਜਿਆ, ਇਹ ਤਾਂ ਦੱਸੋ।
ਪੁਲਿਸ ਪੁਲਿਸ ਸੀਸੀਟੀਵੀ ਕਿਉਂ ਨਹੀਂ ਖੰਗਾਲ ਰਹੀ ਹੈ ਫਿਰ?
ਮੈਂ ਕਹਿੰਦਾ ਭਾਜੀ ਉਹਨਾਂ ਦੇ, ਇਹ ਕਹਿੰਦੇ ਨਾ ਉਹਨਾਂ ਦੇ ਬੰਦਿਆਂ ਦੇ ਵੀ ਲੱਗੀਆਂ। ਡਾਕੂਮੈਂਟ ਲੈਣ ਗਏ, ਇਹਨਾਂ ਨੇ ਉਹਨਾਂ ਨੂੰ ਅੰਦਰ ਕੈਬਿਨ 'ਚ ਬੰਦ ਕਰ ਲਿਆ ਤਿੰਨ ਮੁੰਡਿਆਂ ਨੂੰ,
ਅੱਛਾ
ਕਿਹਨਾਂ ਨੇ ਕੈਬਿਨ 'ਚ ਬੰਦ ਕੀਤਾ?
ਰੋਡਵੇਜ ਵਾਲਿਆਂ ਨੇ।
ਅੱਛਾ
ਅੱਛਾ ਜੀ।
ਤੇ ਉਦੋਂ ਕੈਬਿਨ 'ਚ ਬੰਦ ਕੀਤਾ, ਫਿਰ ਉਹਨਾਂ ਨੇ ਮੇਰੇ ਭਰਾ ਨੂੰ ਫੋਨ ਕੀਤਾ ਜਿਹਦੇ ਸੱਟਾਂ ਲੱਗੀਆਂ। ਉਹ ਮੇਰੇ ਦੋ ਭਰਾ ਆ ਜਿਹਨੂੰ ਬੰਦ ਕੀਤਾ, ਇੱਕ ਉਹ ਵੀ ਮੇਰਾ ਭਰਾ ਆ, ਇੱਕ ਜਿਹੜਾ ਜਿਹਦੇ ਸੱਟਾਂ ਲੱਗੀਆਂ ਉਹ ਵੀ ਮੇਰਾ ਭਰਾ ਆ।
ਅੱਛਾ ਅੱਛਾ ਜੀ।
ਅੱਛਾ, ਦੋ ਭਰਾ ਸੀਗੇ ਤੁਹਾਡੇ?
ਹਾਂ, ਤੇ ਉਹਨੇ ਉਹਨੂੰ ਫੋਨ ਕੀਤਾ, ਜਦੋਂ ਫੋਨ ਕਰਕੇ ਉਹਨੂੰ ਬੁਲਾਇਆ ਗਿਆ ਤੇ ਉਹਨੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹਨੇ ਨਹੀਂ ਖੋਲ੍ਹਿਆ, ਫਿਰ ਉਹਨੇ ਧੱਕਾ ਮਾਰਿਆ ਤੇ ਦਰਵਾਜ਼ਾ ਤੋੜਤਾ।
ਅੱਛਾ।
ਤੇ ਜਦੋਂ ਤੋੜਿਆ, ਉਹ ਅੰਦਰ ਗਿਆ ਤੇ ਉਹਨਾਂ ਨਾਲ ਹੱਥਾਪਾਈ ਹੋਈ ਹੈ। ਪਹਿਲੇ ਸਰਦਾਰ ਕੋਈ ਸੀਗਾ, ਉਹਨੇ ਸਾਡੇ ਮੁੰਡੇ ਦੇ ਉੱਤੇ ਹੱਥ ਚੱਕਿਆ। ਜਦੋਂ ਹੱਥ ਚੱਕਿਆ, ਫਿਰ ਇਹਨਾਂ ਨੇ ਵੀ ਉਹਨਾਂ ਦੇ ਉੱਤੇ ਹੱਥ ਚੱਕਿਆ। ਉਦੋਂ ਤਾਂ ਚਲੋ ਮਾਮਲਾ ਨਿਬੜ ਗਿਆ ਕਿ ਹੱਥ ਉੱਤੇ ਚੱਕ ਕੇ ਚਲੋ ਆਪਸ 'ਚ ਨਿਬੜ ਗਿਆ, ਚੱਲ ਗਏ। ਜਦੋਂ ਇੱਧਰ ਨੂੰ ਜਾਣ ਲੱਗੇ ਇਕੱਲੇ ਨੂੰ ਇਹਨਾਂ ਨੇ, ਜਦੋਂ ਬਹਿ ਕੇ ਜਾਣ ਲੱਗੇ ਗੱਡੀ ਚਲਾਉਣ, ਇਹਨੇ ਇਕੱਲੇ ਨੂੰ ਖਿੱਚ ਲਿਆ ਇਹਨਾਂ ਨੇ।
ਤੇ ਤੁਹਾਡੇ ਭਾਈ ਸਾਹਿਬ ਕਾਰ 'ਚ ਸੀਗੇ?
ਨਹੀਂ, ਮੇਰੇ ਛੋਟਾ ਭਾਜੀ ਕਾਰ 'ਚ ਹੀ ਆਇਆ ਸੀਗਾ, ਲੇਕਿਨ ਬਾਹਰ ਚੜਨ ਲੱਗਾ ਸੀ, ਇਹ 15-20 ਬੰਦੇ ਆਏ, ਉਹਨਾਂ ਨੇ ਇੱਕ ਬੰਦੇ ਨੂੰ ਖਿੱਚ ਲਿਆ ਬਾਹਰ ਨੂੰ। ਜਦੋਂ ਬਾਹਰ ਨੂੰ ਖਿੱਚਿਆ ਭਾਜੀ, ਤੇ ਉਹਨਾਂ ਨੇ ਫਿਰ ਉੱਥੇ ਜਾ ਕੇ ਉਹਨਾਂ ਦੇ ਘਸੀੜਦੇ ਪਹਿਲੇ ਲੈ ਕੇ ਗਏ 500-200-300 ਮੀਟਰ ਤੋਂ ਅੰਦਰ, ਬੱਸ ਸਟੈਂਡ ਦੇ ਅੰਦਰ, ਵਰਕਸ਼ਾਪ ਦੇ ਅੰਦਰ। ਫਿਰ ਉੱਥੇ ਜਾ ਕੇ ਇਹਨਾਂ ਨੇ ਉਹਦੇ ਸੱਬਲ ਮਾਰੇ ਆ, ਉਹਨੇ ਪਲੇਟਾਂ ਮਾਰੀਆਂ, ਇਕੱਲੇ ਬੰਦੇ ਨੂੰ 25 ਬੰਦਿਆਂ ਨੇ ਕੁੱਟਿਆ।
ਤੇ ਇਦਾਂ ਦੇ ਭਾਈ ਬੱਸਾਂ ਬੁੱਸਾਂ ਵਾਲੇ ਗੁੰਡਾਗਰਦੀ
ਕੋਈ ਮੌਕੇ ਤੇ ਸੀਸੀਟੀਵੀ ਕੈਮਰਾ ਵਗੈਰਾ ਮੌਜੂਦ
ਲੱਗੇ ਭਾਜੀ ਸਾਰੇ।
ਕਰਨ, ਲੋਕਾਂ ਨੂੰ ਕੁੱਟੀ ਜਾਣਗੇ।
ਤੇ ਭਾਜੀ ਗੁੰਡਾਗਰਦੀ ਨੂੰ ਪੁਲਿਸ ਵੀ ਸਾਥ ਦਿੰਦੀ ਪਈ ਹੈ।
ਹੂੰ
ਜੇ ਉੱਥੇ ਪੁਲਿਸ ਦੇ ਸਾਹਮਣੇ ਕੁੱਟੀ ਜਾ ਰਹੇ ਸੀ ਭਾਜੀ, ਹੋਰ ਦੱਸੋ ਕੀ ਕਹਿਣਾ, ਦੱਸੋ ਤੁਸੀਂ।
ਹੂੰ
ਉੱਥੇ ਤਾਂ ਭਾਈ ਸੀਸੀਟੀਵੀ ਲੱਗੇ ਹੋਏ ਆ।
ਨਹੀਂ, ਪੁਲਿਸ ਦੇ ਸਾਹਮਣੇ ਕੁੱਟ ਮਾਰੀ?
ਭਾਜੀ ਪੁਲਿਸ ਜਦੋਂ ਬਚਾਣ ਆਈ ਹੈ, ਜਦੋਂ ਉੱਥੇ ਕਹਿੰਦੇ ਨਾ ਤੁਹਾਡੇ ਮੁੰਡੇ ਨੂੰ ਅਸੀਂ ਬਚਾ ਕੇ ਲਿਆਏ ਆ, ਤੇ ਭਾਜੀ ਇਹ ਕਿਹੜਾ ਪੁਲਿਸ ਬਚਾਣ ਆਂਦੀ ਹੈ ਕਿ ਦੋਨਾਂ ਧਿਰਾਂ ਨੂੰ ਅਲੱਗ-ਅਲੱਗ ਕਰਕੇ ਫੜਨ ਆਂਦੀ ਹੈ?
ਹੂੰ
ਇਹ ਪੁਲਿਸ ਸਾਡੇ ਬੰਦੇ ਨੂੰ ਬਚਾ ਕੇ ਤੇ ਉਹਨਾਂ ਨੂੰ ਉੱਥੇ ਹੀ ਛੱਡ ਆਈ ਹੈ।
ਉੱਥੇ ਸੀਸੀਟੀਵੀ ਲੱਗੇ ਹੋਏ ਭਾਜੀ।
ਸਭ ਲੱਗਾ ਭਾਜੀ, ਉੱਥੇ ਜਾ ਕੇ ਤੁਸੀਂ ਚੈੱਕ ਕਰੋ, ਉੱਥੇ ਸਭ ਤੁਹਾਨੂੰ ਮਿਲੂਗਾ। ਤੇ ਉਸ ਤੋਂ ਬਾਅਦ ਇੱਥੇ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਉਹਨੂੰ ਡਿਟੇਨ ਕਰਨ ਲੱਗ ਗਏ ਕਿ ਕੀ ਹੋਇਆ ਕੀ ਨਹੀਂ ਹੋਇਆ। ਤੁਸੀਂ ਪਹਿਲੇ ਉਹਦੀ ਭੈਣ ਚੋ ਉਹ ਫਸਟ ਏਡ ਦਾ ਕਰਾਓ ਭਾਜੀ,
ਕੋਈ ਗੱਲ ਨਹੀਂ ਭਾਜੀ, ਅੱਗੇ ਦੱਸੋ।
ਗਾਲ ਨਾ ਕੱਢੋ, ਗਾਲ ਨਾ ਕੱਢੋ, ਲਾਈਵ ਚੱਲਦਾ, ਗਾਲ ਨਾ ਕੱਢੋ।
ਤੁਸੀਂ ਫਸਟ ਏਡ ਦਾ ਕਰਾਓ। ਫਸਟ ਏਡ ਕਰਾ ਕੇ ਤੁਸੀਂ ਉੱਥੇ ਪੁੱਛ ਲਓ ਜੋ ਹੋਣਾ, ਜੋ ਤੁਸੀਂ ਬਿਆਨ ਲੈਣੇ ਆ ਤੁਸੀਂ ਉੱਥੇ ਲੈ ਲਓ। ਇੱਥੇ ਬਿਆਨ ਲੈਣ ਦਾ ਕੀ ਫਾਇਦਾ ਹੋਇਆ? ਘੰਟਾ ਨੂੰ ਬਿਠਾਈ ਰੱਖਿਆ, ਕੁਝ ਹੋ ਜਾਂਦਾ ਫੇਰ।
ਹੂੰ ਉਹੀ ਨਾ, ਪਰ ਜੇ ਸੱਟਾਂ ਪੇਟਾਂ ਲੱਗੀਆਂ ਫਿਰ ਉਹਨੂੰ ਭੇਜ ਹਸਪੀਟਲ ਭੇਜ ਲੱਗੇ।
ਭਾਜੀ ਉਹਨੂੰ ਸੱਟਾਂ ਥੋੜੀਆਂ ਨਹੀਂ ਲੱਗੀਆਂ, ਇਹ ਝੂਠ ਬੋਲਣ ਦੇ ਆ।
ਹੂੰ
ਤੁਸੀਂ ਇੱਕ ਵਾਰੀ ਜਾਓ ਤਾਂ ਸਹੀ, ਮੈਂ ਕਹਿੰਦਾ ਤੁਹਾਨੂੰ ਇੱਕ ਵਾਰੀ ਜਾ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੂਗਾ।
ਹੂੰ ਇਸ ਵੇਲੇ ਕਿੱਥੇ ਨੇ ਤੁਹਾਡੇ ਬ੍ਰਦਰ?
ਉਹ ਜੋਲ ਹਸਪੀਟਲ ਉਹਨੂੰ ਲੈ ਕੇ ਗਏ ਨੇ ਭਾਜੀ।
ਇੰਨੇ ਸੀਰੀਅਸ ਹੋ ਗਏ?
ਭਾਈ ਜ਼ਬਰਦਸਤੀ ਲੈ ਕੇ ਗਏ ਆ। ਉਸ ਤੋਂ ਬਾਅਦ ਕਹਿੰਦੇ ਜਿਹੜਾ ਜ਼ਬਰਦਸਤੀ ਲੈ ਕੇ ਗਏ ਅਸੀਂ ਕਾਰਵਾਈ ਕਰਾਂਗੇ ਤੁਹਾਡੇ ਤੇ ਇੰਚਾਰਜ ਸਾਹਿਬ।
ਅੱਛਾ, ਇਲਾਜ ਕਰਾਉਣ ਲਈ ਵੀ ਲੈ ਕੇ ਜਾ ਸਕਦੇ ਮਤਲਬ?
ਨਹੀਂ, ਉਹ ਕਹਿੰਦੇ ਤਾਂ ਅਸੀਂ ਤੇਰੇ ਤੇ ਕਾਰਵਾਈ ਕਰਾਂਗੇ, ਅਸੀਂ ਲੈ ਕੇ ਜਾਣਾ ਸੀ। ਮੈਂ ਕਿਹਾ ਘੰਟਾ ਹੋ ਗਿਆ, ਤੂੰ ਲੈ ਕੇ ਤਾਂ ਗਿਆ ਨਹੀਂ।
ਹੂੰ ਉਹੀ ਨਾ, ਪੁਲਿਸ ਯਾਦ ਆ ਕੁਛ।
ਉਹ ਭਾਈ, ਪੁਲਿਸ ਉਹਨਾਂ ਨਾਲ ਮਿਲੀ ਵੀ, ਪੈਸੇ ਖਾਦੇ ਇਹਨਾਂ ਨੇ। ਉਹ ਆਇਆ ਇੱਕ ਅਫਸਰ ਇਹਨਾਂ ਦਾ ਜੀਐਮ।
ਨਹੀਂ ਚਲੋ, ਜੇ ਤੁਹਾਡੇ ਲੜਕੇ ਦੀ ਗਲਤੀ ਵੀ ਨਿਕਲਦੀ, ਪੁਲਿਸ ਉਹਨੂੰ ਸਿਵਲ ਸਰਕਾਰੀ
ਪੁਲਿਸ ਵਾਲੇ ਦਾ ਕਹਿਣਾ ਹੈ
ਮੈਂ ਕਹਿੰਦਾ
ਹਸਪਤਾਲ ਦੇ ਵੀ।
ਕਿ ਕੋਈ ਡਾਕੂਮੈਂਟ
ਭਾਜੀ, ਸਾਰੀ ਗਲਤੀ ਮੰਨ ਵੀ ਲਓ ਸਾਡੇ ਭਰਾ ਦੀ, ਫਸਟ ਏਡ ਤਾਂ ਕਰਾ ਲਓ।
ਹਾਂ, ਉਹ ਤਾਂ ਚਲੋ ਮੰਨਦਾ ਸੀਗਾ।
ਬਿਆਨ ਨਹੀਂ ਦਿੱਤੇ ਗਏ ਸਰ, ਉਹ ਤਾਂ
ਨਹੀਂ, ਜਿਹੜੇ ਚਾਰ ਜਣੇ ਮੁਲਾਜ਼ਮ ਅੰਦਰੋਂ ਆਏ ਆ,
ਅੰਦਰੋਂ ਆਏ।
ਕਹਿੰਦੇ ਬਿਆਨ ਦੇ ਦਿੱਤੇ ਮੁੰਡੇ ਨੇ।
ਉਹਨਾਂ ਨੂੰ ਪਤਾ ਹੈ ਉਹ ਕੌਣ ਸੀਗੇ, ਕਿਹਨਾਂ ਮਗਰ ਆਏ ਸੀਗੇ?
ਦੇਖ ਲੈਂਦੇ ਆ। ਸਰ, ਇੱਕ ਛੋਟੀ ਗੱਲ ਹੈ।
ਉਹਨਾਂ ਮਗਰ ਆਏ ਜਿਨ੍ਹਾਂ ਨੇ ਕੁੱਟਿਆ।
ਤੇ ਐਸਐਚਓ ਸਾਹਿਬ ਨੂੰ ਉਹ ਪਤਾ ਨਹੀਂ ਉਹ ਕੋਨਾ ਮਗਰ ਆਏ ਸੀਗੇ?
ਐਸਐਚਓ ਸਾਹਿਬ ਨਹੀਂ ਸੀਗੇ ਉਸ ਟਾਈਮ, ਇੰਚਾਰਜ ਸਾਹਿਬ ਸੀਗੇ।
ਚਲੋ ਭਾਈ ਸਾਹਿਬ, ਇੱਕ ਗੱਲ ਆ,
ਇੰਚਾਰਜ ਸਾਹਿਬ ਨੇ ਸ਼ਾਇਦ ਲੱਗਦਾ ਦੱਸਿਆ ਨਹੀਂ ਹੈਗਾ।
ਇੰਚਾਰਜ ਸਾਹਿਬ ਨੇ ਪਤਾ ਨਹੀਂ ਇਹਨਾਂ ਨੂੰ ਦੱਸਿਆ ਕਿ ਨਹੀਂ ਦੱਸਿਆ।
ਭਾਈ ਸਾਹਿਬ, ਭਾਈ ਸਾਹਿਬ, ਇੱਕ ਗੱਲ ਆ, ਉਹ ਕਹਿ ਰਿਹਾ ਕਿ ਜਿਹੜਾ ਪੀੜਤ ਸੀਗਾ ਉਹਦੇ ਬਿਆਨ ਨਹੀਂ ਹੋਏ ਹਜੇ ਤੱਕ।
ਭਾਈ, ਨਹੀਂ ਹੋਏ।
ਹਾਂਜੀ, ਉਹ ਤੁਹਾਡੇ ਸਾਹਮਣੇ ਕਹਿ ਰਿਹਾ ਸੀ।
ਓਏ,
ਆਓ ਇੱਧਰ ਆਓ ਸਰ।
ਭਾਈ, ਇਹ ਸਾਹਮਣੇ ਕਹਿ ਰਿਹਾ, ਆਓ ਸਾਹਮਣੇ ਆਓ।
ਇਹ ਤਾਂ ਸੀਗੇ ਹੀ ਨਹੀਂ, ਇੰਚਾਰਜ ਸਾਹਿਬ ਨੇ ਬਿਆਨ ਲਿੱਤੇ ਐ।
ਠੀਕ ਹੈ।
ਉਦੋਂ ਕਿਉਂ ਨਹੀਂ ਫੜਿਆ ਭਾਜੀ? ਮੈਂ ਇਹੀ ਗੱਲ ਚਾਹਨਾ, ਤੁਹਾਡੇ ਪੰਜ ਪੁਲਸੀਏ ਆਏ ਆ, ਇੱਕ ਪੁਲਸੀਆ ਮੇਰੇ ਭਰਾ ਨੂੰ ਲੈ ਗਿਆ, ਚਾਰ ਪੁਲਸੀਏ ਉਹਨਾਂ ਨਾਲ ਗੱਲਾਂ ਕਰਕੇ ਵਾਪਸ ਆ ਗਏ। ਮੇਰਾ ਭਰਾ ਕਿੱਥੇ ਸੀਗਾ ਫਿਰ?
ਚਲੋ ਆਪਾਂ ਦੇਖ ਲੈਂਦੇ, ਸਾਰਾ ਦੇਖ ਲੈਂਦੇ। ਮੈਂ ਹੁਣ ਦੇਖ ਲਾਂਗਾ, ਠੀਕ ਹੈ।
ਭਾਜੀ, ਦੇਖ ਰਹੇ, ਸਾਨੂੰ ਇਨਸਾਫ ਦਿਵਾਓ।
ਬਿਲਕੁਲ ਤੁਹਾਨੂੰ ਠੀਕ ਹੈ।
ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ।
ਸਰ ਦੇਖੋ, ਸਰਕਾਰੀ ਮੁਲਾਜ਼ਮ ਹੋਣ ਕਰਦਾ ਉਹਨਾਂ ਨੂੰ ਥੋੜਾ ਰਾਹਤ ਦਿੱਤੀ
ਦੇਖੋ,
ਤੁਸੀਂ ਇੱਕ ਗੱਲ ਸੁਣੋ, ਉਹਨਾਂ ਦਾ ਜੀਐਮ ਆਇਆ ਰੋਡਵੇਜ ਵਾਲਿਆਂ ਦਾ
ਜਾ ਰਹੀ। ਦੇਖੋ,
ਬਿਲਕੁਲ,
ਤੇ ਇੰਚਾਰਜ ਸਾਹਿਬ ਏਦਾਂ ਖੜੇ ਹੋ ਗਏ। ਕਿਉਂ? ਉਹ ਸਾਲਾ ਕੁੱਟ ਕੇ ਵੀ ਆ ਕੇ ਏਦਾਂ ਉਹਨਾਂ ਦੀ ਰਿਸਪੈਕਟ ਕੀਤੀ ਜਾਵੇਗੀ?
ਸਭ ਤੋਂ ਪਹਿਲਾਂ ਆਪਾਂ ਨੂੰ ਜਿਸ ਬੰਦੇ ਦੇ ਸੱਟਾਂ ਲੱਗੇ,
ਮਤਲਬ ਕਾਨੂੰਨ ਬਰਾਬਰ ਨਹੀਂ ਹੈਗਾ ਜੀ ਕਿਤੇ।
ਕਾਨੂੰਨ ਸਾਡੇ ਲਈ ਤਾਂ ਹੈ ਨਹੀਂ, ਸਾਨੂੰ ਤਾਂ ਕਿੱਦਾਂ ਕਿਸੇ ਨੇ ਕੁਝ ਵੀ ਨਹੀਂ ਪੁੱਛਿਆ ਭਾਜੀ। ਮੇਰੇ ਭਰਾ ਨੂੰ ਅੱਧ ਪੌਣਾ ਘੰਟਾ ਬਿਠਾਇਆ ਗਿਆ।
ਪਰ ਦੇਖੋ, ਗੁੰਡਾਗਰਦੀ ਸਰਕਾਰੀ ਬੰਦਾ ਕਰੇ, ਪ੍ਰਾਈਵੇਟ ਕਰੇ, ਲਾਅ ਐਂਡ ਆਰਡਰ ਤੇ ਫੇਲ ਹੁੰਦਾ ਨਾ ਜਲੰਧਰ ਦਾ।
ਲੋ ਭਾਈ, ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਮੈਡਮ ਇੰਨਾ ਕੁਝ ਚੇਂਜ ਕਰਨਾ ਚਾਹੁੰਦੇ ਸ਼ਹਿਰ ਦੇ ਲਈ, ਪਰ ਥੱਲੇ ਅਫਸਰ ਕਿਉਂ ਨਹੀਂ ਕਰ ਰਹੇ?
ਇਹੀ ਤਾਂ ਮੈਂ ਪੁੱਛਣਾ ਚਾਹੁੰਦਾ ਭਾਜੀ।
ਮਤਲਬ ਉਹਨਾਂ ਦੀ ਵੀ ਬਦਨਾਮੀ ਕਰਾ ਰਹੇ
ਇਹਨਾਂ ਕੋਲੋਂ ਪੁੱਛੋ ਤੁਸੀਂ ਕੀ ਕਹਿਣਾ ਚਾਹੁੰਦੇ ਨੇ ਭਾਜੀ। ਭਾਜੀ ਕਹਿੰਦੇ ਮੈਂ
ਕਿਉਂਕਿ ਸਰਕਾਰ ਵੀ ਗੈਂਗਸਟਰਾਂ ਦੇ ਖਿਲਾਫ, ਅਗਰ ਕੋਈ ਗੈਂਗਸਟਰ ਜਾਂ ਗੁੰਡਾਗਰਦੀ ਕਰਦਾ।
ਤੇ ਭਾਜੀ, ਇਹੀ ਇੱਕ ਗੱਲ ਦੱਸੋ, 25 ਹਲੇ ਕਹਿੰਦੇ ਵੇ ਕਿ ਉਹਨੂੰ ਸੱਟ ਨਹੀਂ ਲੱਗੀ ਸੀ, ਅਸੀਂ ਇੱਥੇ ਬਿਠਾਇਆ। 25 ਬੰਦੇ ਕੁੱਟਣਗੇ, ਸੱਟ ਨਹੀਂ ਲੱਗੂਗੀ? ਇੱਕ ਬੰਦਾ ਕੁੱਟਦਾ ਫੇਰ ਤਾਂ ਬੰਦਾ ਕਹਿੰਦਾ ਚਲੋ
ਜੇ
ਉਹ ਤਾਂ ਡਾਕਟਰ ਦਾ ਕੰਮ ਆ,
ਸੱਟ।
ਤੁਹਾਡਾ ਭਰਾ
ਸੱਟ ਲੱਗੇਗੀ ਨਹੀਂ।
25 ਦਾ 25 ਮੁਲਾਜ਼ਮ ਸੀ ਭਾਜੀ।
ਭਾਜੀ, ਤੁਹਾਡਾ ਭਰਾ ਜ਼ਖਮੀ ਸੀਗਾ, ਇੱਥੇ ਕਿੰਨੀ ਦੇਰ ਰੱਖਿਆ ਗਿਆ ਉਹਨੂੰ?
ਪੌਣਾ ਘੰਟਾ ਭਾਜੀ, ਪੌਣਾ ਘੰਟਾ।
ਐਸਐਚਓ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਪੌਣਾ ਘੰਟਾ ਇੱਕ ਬੰਦਾ ਜ਼ਖਮੀ ਆ, ਉਹਨੂੰ ਉੱਥੇ ਚੌਂਕੀ ਬਿਠਾਈ ਗਿਆ,
ਉਹਨੂੰ ਫਸਟ ਏਡ
ਐਸਐਚਓ ਸਾਹਿਬ ਰੱਖਣ ਦਾ ਕਾਰਨ ਕੀ ਸੀਗਾ?
ਕਿਆ ਫਸਟ ਏਡ ਦੀ ਲੋੜ ਨਹੀਂ ਸੀ ਉਹਨੂੰ?
ਮੈਨੂੰ ਚਲੋ ਇਸ ਚੀਜ਼ ਦਾ ਨਹੀਂ ਪਤਾ, ਹੁਣ ਆਪਾਂ ਦੇਖਦੇ ਹਾਂ ਕੀ ਆ।
ਨਹੀਂ, ਪਰ ਸਰ ਐਸਐਚਓ ਸਾਹਿਬ ਰੱਖਣ ਦਾ ਕਾਰਨ ਕੀ?
ਪਰ ਸਰ, ਗੱਲ ਪਤਾ ਕਿਹਨੂੰ ਆ ਸਰ? ਸਰ, ਇੱਕ ਛੋਟੀ ਗੱਲ ਆ, ਪਤਾ ਕਿਹਨੂੰ ਆ?
ਆਪਾਂ ਕਾਨੂੰਨੀ,
ਇੰਚਾਰਜ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਐਸਐਚਓ ਸਾਹਿਬ ਦੱਸਣਗੇ।
ਚਲੋ ਸਰ, ਇਹ ਬਚਾ ਕੇ ਲਿਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ
ਔਰ
ਮੈਨੂੰ ਪਤਾ,
ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਬਚਾ ਲਿਆ ਇਹਨਾਂ ਦਾ ਉਹ ਵੀ ਬੜਾ ਧੰਨਵਾਦ।
ਤੁਸੀਂ ਕਹਿ ਰਹੇ ਮੈਨੂੰ ਨਹੀਂ ਪਤਾ।
ਮੈਂ ਤਾਂ ਆਇਆ, ਮੈਨੂੰ ਵੈਰੀਫਾਈ ਕਰ ਦਿਓ, ਮੈਨੂੰ
ਜਿਨ੍ਹਾਂ ਨੇ ਮਾਰਿਆ ਉਹ ਕਿੱਥੇ ਹੈਗੇ?
ਮੈਂ ਸਰ, ਇੱਕ ਛੋਟੀ ਗੱਲ ਹੋਈ ਹੈ ਨਾ ਕਿ ਉਹਨਾਂ ਦਾ
ਪਤਾ ਕਰ ਦਿਓ।
ਮੈਂ ਸਿਰਫ ਇਹੀ ਪੁੱਛਣਾ ਚਾਹੁੰਦਾ,
ਆਰੋਪ ਹੈ ਕਿ ਪੌਣਾ ਘੰਟਾ ਇੱਥੇ ਰੱਖਿਆ, ਇੰਚਾਰਜ ਸਾਹਿਬ ਨੂੰ ਪੁੱਛਿਆ ਗਿਆ, ਉਹ ਕਹਿੰਦੇ ਐਸਐਚਓ ਸਾਹਿਬ ਦੱਸਣਗੇ। ਹੁਣ
ਦੇਖੋ, ਜਿਸ ਬੰਦੇ ਨੇ,
ਉਹ ਜਦੋਂ
ਤੁਸੀਂ ਕਹਿ ਰਹੇ ਮੈਨੂੰ ਨਹੀਂ ਇਸ ਗੱਲ
ਨਹੀਂ ਨਹੀਂ,
ਚਾਰ ਬੰਦਿਆਂ ਨੇ ਇਹਨਾਂ ਨੇ ਉਹਨਾਂ
ਦਾ ਪਤਾ।
ਮੈਨੂੰ ਉਹਨਾਂ ਨੇ ਇਹ ਦੱਸਿਆ ਵੀ ਬੰਦੇ ਦੀ ਕੁੱਟਮਾਰ ਹੋਈ ਆ, ਉਹਦਾ ਆਪਾਂ ਇਲਾਜ ਕਰਾਈਏ।
ਜੀਐਮ ਜੀ ਨੂੰ ਬੁਲਾਇਆ ਇੱਥੇ ਰੋਡਵੇਜ਼ ਦੇ, ਉਹ ਆ ਕੇ ਇੱਥੇ ਬਿਆਨ ਦੇ ਕੇ ਤੇ
ਇਲਾਜ ਲਈ ਉਹਨੂੰ
ਨਹੀਂ ਸਰ,
ਚੁੱਪ ਚਪੀਤੇ ਨਿਕਲ ਗਏ ਪੰਜ
ਦਾਖਲ ਕਰਾਤਾ।
ਇੱਕ ਚੀਜ਼ ਸਵਾਲ ਹੈਗਾ, ਜੇ 20 25 ਬੰਦੇ ਸਰਕਾਰੀ ਨੇ, ਉਹਨਾਂ ਦੇ ਪਰਚਾ ਹੋਊਗਾ ਕਿ ਨਹੀਂ ਹੋਊਗਾ?
ਜਣੇ।
ਬਿਲਕੁਲ ਹੋਏਗਾ ਜੀ,
ਮਤਲਬ ਹੋਏਗਾ ਨਾ,
ਤੇ ਭਾਜੀ, ਉਹਨੂੰ ਇੱਥੇ ਕਿਉਂ ਨਹੀਂ
ਕਾਨੂੰਨ ਦੇ ਮੁਤਾਬਕ ਜੋ ਬਣਦਾ ਉਹ
ਕਿਉਂਕਿ
ਬਿਠਾਇਆ ਫਿਰ?
ਕਾਰਵਾਈ ਕੀਤੀ ਜਾਏਗੀ।
ਜੇ ਅਗਰ ਉਹ ਗਲਤ ਪਾਏ ਜਾਂਦੇ ਆ ਜਾਂ ਜੇ
ਬਿਲਕੁਲ
ਮੈਨੂੰ ਇੱਕ ਗੱਲ ਦਾ ਸਿਰਫ
ਜੋ ਇਹ ਇਲਜ਼ਾਮ
ਬਿਲਕੁਲ ਕਾਰਵਾਈ ਹੋਏਗੀ।
ਜਵਾਬ ਦੇ ਦਿਓ, ਸੱਟਾਂ ਉਹਦੇ ਲੱਗੀਆਂ, ਸੱਟਾਂ ਮੇਰੇ
ਜਿੱਦਾਂ ਲਗਾ ਰਹੇ, ਜੋ ਇਹ ਜਿੱਦਾਂ ਇਲਜ਼ਾਮ
ਜੋ ਇਹਨਾਂ
ਭਰਾ ਦੇ ਲੱਗੀਆਂ,
ਲਗਾ ਰਹੇ।
ਇਲਜ਼ਾਮ ਹੈ, ਚਲੋ ਗਲਤ ਜੋ ਹੋਏਗਾ
ਪਹਿਲਾਂ ਮੇਰਾ ਭਰਾ ਹੀ ਕਿਉਂ ਇੱਥੇ ਆਇਆ?
ਸਾਡੇ
ਪਰਚਾ ਜੋ।
ਦੂਜੀ ਪਾਰਟੀ ਕਿਉਂ ਨਹੀਂ ਆਈ?
ਕੋਲ ਅਜੇ ਕੋਈ ਸਟੇਟਮੈਂਟ ਨਹੀਂ।
ਸਰ,
ਕੀ ਸਰ ਤੁਹਾਡਾ? ਸਰ, ਕਿਹੜੇ ਥਾਣੇ ਲੱਗੇ ਤੁਸੀਂ?
ਤੁਸੀਂ ਦੱਸੋ।
ਐਸਐਚਓ ਕਿਹੜੇ ਥਾਣੇ ਤੋਂ?
SHO 6 number.
Sir, ਮਾਮਲਾ ਕੀ ਸਾਰਾ, ਕੀ ਗੱਲਬਾਤ ਕੀ ਹੋਈ ਸਾਰੀ?
sir, ਇਹ ਮਾਮਲਾ ਕੀ ਆ ਪੂਰਾ ਸਾਰਾ ਇਹ?
ਮਾਮਲਾ ਦੱਸੀ ਚੁੱਕਾ ਤੁਹਾਡੇ ਸਾਹਮਣੇ, ਦੱਸ ਚੁੱਕਾ।
ਚਲੋ ਸਰ, ਉਹਨਾਂ ਨੂੰ ਦੱਸ ਦਿਓ, ਸਾਨੂੰ ਵੀ ਦੱਸ ਦਿਓ ਨਾ ਕੀ ਗੱਲਬਾਤ ਕੀ ਹੋਈ ਸਾਰੀ।
ਇੱਕ ਵਾਰੀ ਰਿਪੀਟ ਕਰ ਦਿਓ ਸਰ, ਇੱਕ ਵਾਰੀ ਰਿਪੀਟ।
ਚਲੋ, ਕੁੱਟਮਾਰ ਸੰਬੰਧੀ ਇੱਕ ਹੋਰ ਮਾਮਲਾ ਆਇਆ, ਅੰਕਿਤ ਨਾਮ ਦੇ ਬੰਦੇ ਦੀ ਕੁੱਟਮਾਰ ਹੋਈ ਆ, ਜਿਹਨੂੰ ਸਿਵਲ ਹਸਪਤਾਲ ਪਹੁੰਚਾਤਾ। ਜਦੋਂ ਉਹਦੀ ਡਾਕਟਰੀ MLR ਤੇ ਕੋਈ ਸਟੇਟਮੈਂਟ ਉਹਦੀ, ਉਹਦੇ ਹਿਸਾਬ ਨਾਲ ਕਰ।
ਪਾਰਟੀ ਦਾ ਕਹਿਣਾ ਹੈ ਕਿ ਪੁਲਿਸ ਨੇ ਸਾਨੂੰ ਡਿਟੇਨ ਕਰਕੇ ਰੱਖਿਆ ਕਿ ਕਾਫੀ ਦੇਰ, ਅੱਧਾ ਘੰਟੇ ਤੋਂ ਉੱਤੇ ਜ਼ਿਆਦਾ।
ਮੈਂ ਮੌਕੇ ਤੇ
ਸਿਵਲ ਹਸਪੀਟਲ ਕਿਹਨਾਂ ਨੂੰ ਪਹੁੰਚਾਇਆ ਤੁਸੀਂ?
ਅੰਕਿਤ ਕੁਮਾਰ ਨਾਮ ਦੇ ਬੰਦੇ ਨੂੰ।
ਸਰ, ਉਹ ਕਹਿੰਦੇ ਸੀ ਆਪ ਲੈ ਗਏ ਆ।
ਕਹਿੰਦੇ ਜੋਲ ਹਸਪੀਟਲ।
ਉਹ ਕਹਿੰਦੇ ਜੋਲ ਲੈ ਗਏ ਆ, ਤੁਸੀਂ ਸਿਵਲ ਕਹਿ ਰਹੇ ਹੋ।
ਪਤਾ ਨਹੀਂ ਕਿੱਥੇ ਹੈ।
ਭਾਜੀ।
ਸਰ, ਉਹ ਤਾਂ ਜੋਲ ਹਸਪੀਟਲ ਲੈ ਗਏ ਸਰ।
ਚਲੋ ਸਰ, ਚਲੋ ਸਰ, ਕਾਰਨ
ਲੜਾਈ ਕਿਹਨਾਂ ਦੇ ਨਾਲ ਹੋਈ ਹੈ ਸਰ? ਕਿਸ ਜਗ੍ਹਾ ਦੇ ਵਿੱਚ ਲੜਾਈ ਹੋਈ ਹੈ?
ਕਾਰਨ ਕੀ ਸੀ ਸਰ?
ਜੇ ਤੁਸੀਂ ਭੇਜਿਆ, ਜੇ ਤੁਸੀਂ ਸਰ ਨੇ ਭੇਜਿਆ।
ਨਹੀਂ, ਅੰਕਿਤ ਤੁਹਾਡੇ ਬ੍ਰਦਰ ਦਾ ਨਾਮ ਹੈ?
ਮੇਰਾ ਬ੍ਰਦਰ ਦਾ ਨਾਮ।
ਇਹ ਕਹਿ ਰਹੇ ਅਸੀਂ ਸਿਵਲ ਚ ਭੇਜਤਾ ਉਹਨੂੰ।
ਜੇ ਫਿਰ ਇਹਨਾਂ ਦੇ ਮੁਲਾਜ਼ਮ ਤਾਂ ਨਾਲ ਹੈ ਨਹੀਂ ਕਿ ਫਿਰ ਕਿੱਦਾਂ ਇਹਨਾਂ ਨੇ ਕਿੱਦਾਂ ਭੇਜਤਾ, ਦੱਸੋ?
ਨਹੀਂ।
ਹਾਂਜੀ ਸਰ।
ਲੜਕਾ ਤੁਹਾਡਾ ਹੁਣ ਕਿੱਥੇ ਹੈ?
ਲੜਕਾ ਸਿਵਲ ਉੱਥੇ ਜੋਲ ਹਸਪੀਟਲ ਹੈ ਜੀ।
ਲੜਕਾ ਜੋਲ ਅਤੇ ਸਿਵਲ ਕਹੀ ਜਾਂਦੇ ਆ।
ਜੋਲ ਹਸਪੀਟਲ ਹੈ ਸਰ ਉਹ।
ਚਲੋ, ਇੱਥੋਂ ਇੰਨਾ ਪਤਾ ਨਹੀਂ, ਮੈਨੂੰ ਇੰਨਾ ਪਤਾ ਲੱਗਾ ਵੀ ਸਿਵਲ ਹਸਪਤਾਲ।
ਸਰ, ਤੁਸੀਂ ਕਹਿ ਰਹੇ ਸਿਵਲ ਪਹੁੰਚਾਤਾ ਉਹਨੂੰ।
ਕਿਹਨਾਂ ਨੇ ਦੱਸਿਆ ਸਰ ਤੁਹਾਨੂੰ?
ਇੱਥੋਂ ਪਤਾ ਲੱਗਾ ਸੀਗਾ।
ਨਹੀਂ, ਇੱਥੋਂ ਕਿਤਾ ਤੁਸੀਂ ਕਹਿੰਦੇ ਭਿਜਵਾਇਆ ਤੁਸੀਂ ਤੇ ਆਪ।
ਮੈਂ ਨਹੀਂ, ਮੈਂ ਤਾਂ ਆਇਆ ਮੈਂ।
ਕਿਹਨਾਂ ਨੇ ਭਿਜਵਾਇਆ ਸਰ?
ਇੱਥੋਂ ਮੈਨੂੰ ਪਤਾ ਲੱਗਾ ਹੈ ਤੇ।
ਲੜਾਈ ਕਿਹਨਾਂ ਦੇ ਨਾਲ ਹੋਈ ਸੀ?
ਲੜਾਈ ਕੋਈ ਇੱਥੇ ਰੋਡਵੇਜ਼ ਮੁਲਾਜ਼ਮ।
ਸਰ, ਕਾਰਨ ਕੀ ਸੀ?
ਕਿੰਨੇ ਜਣੇ ਸੀਗੇ? ਕੋਈ ਸੀਸੀਟੀਵੀ ਸਰ ਖੰਗਾਲੇ ਗਈ ਉੱਥੇ ਸੀ?
ਇਹ ਤਾਂ ਅਸੀਂ ਵੈਰੀਫਾਈ ਕਾਰਨ ਬਾਰੇ ਜਦੋਂ ਕੋਈ ਬਿਆਨ ਜਾਂ ਕੋਈ ਸਟੇਟਮੈਂਟ ਹੈ, ਫੇਰ ਹੀ ਪਤਾ ਲੱਗੇਗਾ।
ਸਰ, ਕਾਰਨ ਕੀ ਸੀ ਲੜਾਈ ਦਾ?
ਤੁਸੀਂ ਐਜ਼ ਐਸਐਚਓ ਕੀ ਕੀ ਕਹਿਣਾ ਚਾਹੁੰਦੇ ਹੋ, ਮਤਲਬ ਇਹ ਮਾਮਲੇ ਵਿੱਚ?
ਅਸੀਂ ਤਾਂ ਜੋ ਪਰ ਕਾਨੂੰਨੀ ਕਾਰਵਾਈ ਜੋ ਵੀ ਐਸ ਪਰ ਰੂਲ ਬਣਦੀ ਕਰਾਂਗੇ, ਠੀਕ ਹੈ।
ਸਰ, ਪੀੜਤਾਂ ਦਾ ਕਹਿਣਾ ਹੈ ਕਿ ਮੁਲਾਜ਼ਮ ਉੱਥੇ ਮੌਜੂਦ ਸੀ, ਉੱਥੇ ਕੁੱਟਮਾਰ ਹੋਈ, ਪਰ ਕਿਸੇ ਨੇ ਬਚਾਇਆ ਨਹੀਂ।
ਮੁਲਾਜ਼ਮਾਂ ਦੀ ਪ੍ਰੈਜ਼ੈਂਟ।
ਹੁਣ ਮੁਲਾਜ਼ਮਾਂ ਦੀ
ਮੁਲਾਜ਼ਮਾਂ ਨੇ ਉੱਤੇ ਕੀ ਕਾਰਵਾਈ ਕੀਤੀ
ਇਹ ਆਪਾਂ ਦੇਖ ਲਾਂਗੇ, ਇਹ ਦੇਖ ਕੇ ਜੋ ਵੀ ਬਣਦਾ ਆਪਾਂ ਦੇਖਾਂਗੇ, ਠੀਕ ਹੈ।
ਤੁਸੀਂ ਐਸਐਚਓ ਸਾਹਿਬ ਜੀ?
ਹਾਂਜੀ।
Thank you ਜੀ।
ਤੇ ਤੁਹਾਨੂੰ ਇੰਚਾਰਜ ਸਾਹਿਬ ਨੇ ਕੋਈ ਗੱਲਬਾਤ ਦੱਸੀ ਹੋਏਗੀ?
ਮੈਨੂੰ ਜੋ ਦੱਸਿਆ ਮੈਂ ਤੁਹਾਨੂੰ ਦੱਸ ਦਿੱਤਾ, ਠੀਕ ਹੈ।
ਬਟ ਉਹ ਕਹਿ ਰਹੇ ਕਿ ਐਸਐਚਓ ਸਾਹਿਬ ਨੂੰ ਪੁੱਛੋ, ਪਰ ਤੁਸੀਂ
ਲੱਗਾ ਜਿਹਦੇ ਵਿੱਚ ਅੰਕਿਤ ਨਾਮ ਦੇ ਬੰਦੇ ਨਾਲ ਕੁੱਟਮਾਰ ਹੋਈ ਹੈ, ਜਿਹਨੂੰ ਮੈਨੂੰ ਚੌਂਕੀ ਇੰਚਾਰਜ ਨੇ ਦੱਸਿਆ ਕਿ ਉਹਨੂੰ ਉੱਥੇ ਭੇਜ ਦਿੱਤਾ ਹੈ ਇਲਾਜ ਲਈ ਸਿਵਲ ਹਸਪਤਾਲ।
ਜੀ ਸਰ, ਉਹ ਕਹਿੰਦੇ ਕਿ ਇੱਕ ਮਿੰਟ, ਇੱਕ ਮਿੰਟ ਸਰ।
ਕੀ ਨਾਮ ਆ ਸਰ ਤੁਹਾਡਾ?
ਉਹ ਕਹਿ ਰਹੇ ਕਿ ਪੁਲਿਸ ਦੇ ਸਾਹਮਣੇ ਮੌਜੂਦਗੀ ਦੇ ਵਿੱਚ ਕੁੱਟਮਾਰ ਹੋਈ ਹੈ ਪਾਰਟੀ।
ਚਲੋ, ਇਹ ਤਾਂ ਮੈਨੂੰ ਨਹੀਂ ਪਤਾ, ਵੈਰੀਫਾਈ ਕਰ ਲੈਂਦੇ ਹਾਂ ਕੀ ਹੋਇਆ ਕੀ ਨਹੀਂ।
ਪਰ ਦੇਖੋ, ਇੱਕ ਤੁਸੀਂ ਵੀ ਵਧੀਆ ਕਈ ਥਾਣਿਆਂ ਦੇ ਵਿੱਚ ਰਹੇ, ਕੰਮ ਕੀਤਾ, ਅੱਜ ਇੱਥੇ ਉਹਨੂੰ ਲੈ ਕੇ ਆਏ, ਇੱਥੇ ਕਿਹੜਾ ਆਪਣੇ ਕੋਲ ਇਦਾਂ ਦੀ ਕੋਈ
ਮੈਨੂੰ ਪਤਾ ਲੱਗਾ ਤੁਰੰਤ ਮੈਂ ਇਸੇ ਕਰਕੇ ਇੱਥੇ ਆਇਆ।
ਜੀ, ਦੇਖੋ ਨਾ ਕਿ ਕੱਲ ਨੂੰ ਅਫਸਰਾਂ ਦਾ ਜਿਹੜਾ ਛਵੀ ਉਹ ਖਰਾਬ ਹੁੰਦੀ ਹੈ ਕਿ ਥੱਲੜੇ ਮੁਲਾਜ਼ਮਾਂ ਕਰਕੇ। ਹੁਣ ਤੁਸੀਂ ਐਸਐਚਓ ਹੈਗੇ, ਵਧੀਆ ਬੰਦੇ ਹੋ, ਪਰ ਉਹ ਕਹਿੰਦੇ ਕਿ ਇੰਨੀ ਦੇਰ ਇੱਥੇ ਰੱਖਿਆ ਜੀ, ਪੱਟੀ ਵੀ ਨਹੀਂ ਕਰਾਈ ਜਿਹੜੀ ਸੱਟ ਪੱਟ ਲੱਗੀ ਸੀ। ਚਲੋ ਜੇ ਉਹ ਗਲਤ ਵੀ ਸੀਗਾ, ਉੱਤੇ ਕਾਰਵਾਈ ਕਰ ਦਿੰਦੀ ਜਾਂ ਜਿੱਦਾਂ।
ਐਜ ਪਰ ਰੂਲ ਜੋ ਬਣਦਾ ਕਰਾਂਗੇ, ਉਹੀ ਵੈਰੀਫਾਈ ਕਰ ਰਹੇ ਹਾਂ।
ਜਿਹੜੇ ਮੁਲਾਜ਼ਮ ਦੇ ਸਾਹਮਣੇ ਕੁੱਟਮਾਰ ਹੋਈ, ਉਸ ਮੁਲਾਜ਼ਮ ਤੇ ਵੀ ਕਾਰਵਾਈ ਹੋਏਗੀ?
ਜਿਹੜਾ ਬੰਦਾ ਪੀੜਤ ਹੈ, ਜਿਹੜੀ ਉਹਦੀ ਐਮਐਲਆਰ ਜਾਂ ਉਹ ਜੋ ਸਟੇਟਮੈਂਟ ਦਿੰਦਾ, ਉਹਦੇ ਸਾਹਮਣੇ ਕਾਰਵਾਈ ਕਰਾਂਗੇ, ਠੀਕ ਹੈ।
ਅੱਛਾ ਜੀ।
ਆਪਾਂ ਬਾਕੀ ਗੱਲਾਂ ਛੱਡੋ।
ਸਰ, ਪੀੜਤ ਤਾਂ
ਨਹੀਂ, ਬਾਕੀ ਨਹੀਂ, ਮੈਂ ਨਹੀਂ ਕਹਿ ਰਿਹਾ, ਉਹਨਾਂ ਦਾ ਕਹਿਣਾ।
ਆਪਣਾ ਇਲਾਜ ਕਰਾ ਰਿਹਾ, ਉਹਦੇ ਪਰਿਵਾਰਕ ਮੈਂਬਰ ਇੱਥੇ ਆ, ਉਹਨਾਂ ਨਾਲ ਇੱਕ ਲੜਕਾ ਵੀ ਸੀਗਾ, ਉਹ ਵੀ ਆਪਣਾ ਬਿਆਨ ਦੇ ਰਿਹਾ।
ਸਾਨੂੰ ਪੀੜਤ ਨੂੰ ਇੱਕ ਵਾਰੀ ਦੇਖਣ ਤੋਂ, ਉਸ ਤੋਂ ਬਾਅਦ ਆਪਾਂ ਦੇਖਾਂਗੇ ਕੀ ਬਣਦਾ, ਠੀਕ ਹੈ।
ਠੀਕ ਹੈ ਜੀ।
ਬਾਰ ਬਾਰ ਇੱਕੋ ਸਵਾਲ ਕਰੀ ਜਾਂਦੇ।
ਮੈਂ ਨਹੀਂ ਕਰ ਰਿਹਾ ਸਰ, ਸਵਾਲਾਂ ਦਾ ਜਵਾਬ ਨਹੀਂ ਮਿਲਿਆ, ਮੈਂ ਤਾਂ ਕਰਕੇ ਰਿਪੀਟ ਕੀਤਾ।
ਤੁਹਾਡੇ ਹਰ ਸਵਾਲ ਦਾ ਜਵਾਬ ਦਿੱਤਾ।
ਸਰ, ਮੈਨੂੰ ਨਹੀਂ ਮਿਲਿਆ ਨਾ ਸਰ।
ਨਹੀਂ, ਮੈਂ ਦੇਤਾ ਤੁਹਾਨੂੰ ਹੁਣ ਤੁਸੀਂ।
ਨਹੀਂ, ਪੀੜਤ ਦਾ ਬ੍ਰਦਰ ਦਾ ਕਹਿਣਾ ਹੈ ਕਿ ਪੁਲਿਸ ਦੇ ਸਾਹਮਣੇ ਮੌਜੂਦਗੀ 'ਚ ਕੁੱਟਮਾਰ ਹੋਈ ਹੈ ਸਰ, ਉਹਦਾ ਜਵਾਬ ਨਹੀਂ ਮਿਲਿਆ ਕਿ ਉਸ ਮੁਲਾਜ਼ਮ ਤੇ ਕਾਰਵਾਈ ਵੀ ਹੋਏਗੀ। ਇਹ ਪੁਲਿਸ ਦੇ ਸਾਹਮਣੇ ਕੁੱਟਮਾਰ ਹੋਈ ਹੈ।
ਪੀੜਤ ਦਾ ਬਦਲ
ਸਰ, ਪੀੜਤ ਦਾ ਬ੍ਰਦਰ ਦਾ ਕਹਿਣਾ ਹੈ ਕਿ ਪੁਲਿਸ ਦੇ ਮੌਜੂਦਗੀ ਦੇ ਸਾਹਮਣੇ ਕੁੱਟਮਾਰ ਹੋਈ ਹੈ, ਕਿ ਉਸ ਮੁਲਾਜ਼ਮ ਤੇ ਵੀ ਕਾਰਵਾਈ ਹੋਏਗੀ?
ਉਹ ਬਿਆਨ ਆਪਣਾ ਦੇ ਦੇ, ਉਹਦੇ ਮੁਤਾਬਕ ਦੇਖ।
ਸਰ, ਮੇਰੇ ਤੋਂ ਔਨ ਰਿਕਾਰਡ ਕੈਮਰਾ ਰਿਕਾਰਡ ਹੈਗਾ, ਮੈਂ ਤਾਂ ਉਹਨਾਂ ਨੇ ਸਾਹਮਣੇ ਕਿਹਾ।
ਤੁਸੀਂ ਉਹ ਦਿਓ ਮੈਨੂੰ, ਠੀਕ।
ਮੈਂ ਤਾਂ ਹੈਗਾ ਸਰ, ਮੈਂ ਦਊਂਗਾ।
25 ਬੰਦਿਆਂ ਨੇ ਇੱਕ ਬੰਦੇ ਨੂੰ ਕੁੱਟਤਾ, ਧੱਕਾ ਨਹੀਂ ਤਾਂ
ਸਰ, ਪੁਲਿਸ ਦੇ ਸਾਹਮਣੇ ਉੱਥੇ ਕੁੱਟਮਾਰ ਹੋਈ ਹੈ?
ਬਿਲਕੁਲ ਹੋਈ ਹੈ।
ਹਾਂਜੀ ਸਰ।
ਮੇਰੇ ਕੋਲ ਗਵਾਹ ਹੈਗੇ ਆ।
ਆ ਲਓ ਸਰ, ਸਰ ਜਵਾਬ ਦਿਓ ਸਰ।
ਮੇਰੇ ਸਾਹਮਣੇ
ਸਾਹਮਣੇ ਕਹਿ ਰਹੇ ਆ।
ਸਰ, ਦੇਖੋ ਤੁਹਾਡੇ ਸਾਹਮਣੇ।
ਤੁਹਾਡੇ ਸਾਹਮਣੇ ਕਹਿ ਰਹੇ, ਮੈਂ ਨਹੀਂ ਕਹਿ ਰਿਹਾ, ਔਨ ਰਿਕਾਰਡ ਕਹਿ ਰਹੇ।
ਆਪਣਾ ਬਿਆਨ ਲਿਖਾ ਦੇਵੇ, ਆਪਣਾ ਬਿਆਨ ਲਿਖਾ ਦੇਵੇ।
ਕਹਿੰਦੇ ਬਿਆਨ ਤਾਂ ਦਿਓ ਤਾਂ ਹੀ।
ਮੈਂ ਦੇਣਾ, ਕਿੱਥੇ ਲੈਣਾ ਆ ਜਾਓ, ਕਿੱਥੇ ਲੈਣਾ ਬਿਆਨ ਆਓ, ਮੈਂ ਦੇਣਾ।
ਲਿਖਾਓ।
ਲਿਖਾਓ।
ਮੈਂ ਥੋੜੇ ਲਿਖਾਊਂਗਾ ਸਰ, ਤੁਸੀਂ ਲਿਖਾਓਗੇ ਨਾ।
ਤੇ ਸਾਨੂੰ ਕਾਰਵਾਈ ਕਰਨ ਦਿਓ, ਬਾਕੀ
ਸਰ, ਮੈਂ ਤਾਂ ਬਾਹਰ ਖੜਾ, ਮੈਂ ਕਿਹੜਾ ਅੰਦਰ ਖੜਾ ਸਰ?
ਤੁਸੀਂ ਨਾ ਜਦੋਂ ਤੁਸੀਂ ਆਏ ਹੋ ਨਾ, ਉਸ ਤੋਂ ਪਹਿਲੇ ਇਹਨਾਂ ਦਾ ਜੀਐਮ ਆ ਚੁੱਕਾ ਸੀ ਸਾਰੇ।
ਉਹ ਬਿਲਕੁਲ ਸਾਈਡ ਤੇ ਲਿਆ।
ਨਹੀਂ, ਉਹਦੀ ਰਿਪੋਰਟ ਆਉਂਦੀ, ਉਹ ਸਾਨੂੰ
ਸਰ, ਪੁਲਿਸ ਨੇ ਪੀੜਤ ਦਾ ਕਹਿਣਾ ਕਿ ਇੱਕ ਸਾਨੂੰ ਲੈ ਕੇ ਆਏ, ਲੇਕਿਨ ਦੂਜੀ ਪਾਰਟੀ ਨੂੰ ਕਿਉਂ ਨਹੀਂ ਲੈ ਕੇ ਆਏ ਨਾਲ?
ਇਸ ਕਰਕੇ ਮੈਂ ਆਇਆ, ਮੈਂ ਦੇਖ
ਸਰ, ਇੰਚਾਰਜ ਸਾਹਿਬ ਕਹਿੰਦੇ ਐਸਐਚਓ ਸਾਹਿਬ ਨਾਲ ਗੱਲ ਕਰੋ, ਤੁਸੀਂ ਕਹਿੰਦੇ ਮੈਂ ਵੈਰੀਫਾਈ ਕਰ ਰਿਹਾ। ਸਰ, ਕਿਹਨਾਂ ਨੂੰ ਪੁੱਛੇ? ਇੱਥੇ ਦੇ ਏਸੀਪੀ ਸਾਹਿਬ ਨੂੰ ਪੁੱਛੀਏ, ਐਸਪੀ ਸਾਹਿਬ ਨੂੰ ਪੁੱਛੀਏ?
ਤੁਸੀਂ ਕਹਿ ਰਹੇ ਮੈਂ
ਮੈਂ ਨਹੀਂ ਕਹਿ ਰਿਹਾ, ਪੀੜਤ ਦਾ ਕਹਿਣਾ ਹੈ।
ਪੀੜਤ ਦਾ ਮੇਰੇ ਕੋਲ ਸਟੇਟਮੈਂਟ ਨਹੀਂ ਹੈ।
ਪੀੜਤ ਨੇ ਸਾਹਮਣੇ ਕਿਹਾ ਕਿ ਪੁਲਿਸ ਦੇ ਸਾਹਮਣੇ ਮੌਜੂਦਗੀ 'ਚ ਕੁੱਟਮਾਰ ਹੋਈ ਆ।
ਜਿਸ ਬੰਦੇ ਦੀ ਕੁੱਟਮਾਰ
ਕੀ ਪੁਲਿਸ ਦੇ ਸਾਹਮਣੇ ਕੁੱਟਮਾਰ ਹੋਈ, ਉਸ ਮੁਲਾਜ਼ਮ ਤੇ ਵੀ ਕਾਰਵਾਈ ਹੋਏਗੀ? ਸਰ, ਪੀੜਤ ਦਾ ਕਹਿਣਾ ਕਿ ਪੁਲਿਸ ਦੇ ਮੁਲਾਜ਼ਮ ਦੇ ਸਾਹਮਣੇ ਕੁੱਟਮਾਰ ਹੋਈ ਆ ਕਿ
ਤੁਸੀਂ ਇੰਨਾ ਮੰਨਦੇ ਹੋ ਕਿ
ਤੁਸੀਂ ਬਾਰ-ਬਾਰ ਇੱਕੋ ਸਵਾਲ ਕਰ ਰਹੇ ਆ ਮੈਂ।
ਸਰ, ਮੈਂ ਨਹੀਂ ਕਰ ਰਿਹਾ ਸਰ, ਪੀੜਤ ਦਾ ਕਹਿਣਾ ਕਿ ਸਰ, ਸਵਾਲਾਂ ਦਾ ਜਵਾਬ ਨਹੀਂ ਮਿਲਿਆ ਮੈਨੂੰ ਸਰ।
ਵੀ ਪੀੜ ਪੀੜਤ ਨੂੰ ਕਹ ਮੈਨੂੰ ਬਿਆਨ ਦਿਖਾਵੇ ਆਪਣਾ, ਬਿਆਨ ਲਿਖਾਵੇ ਆਪਣਾ।
ਸਰ।
ਸਰ, ਉਹ ਤਾਂ ਆਰੋਪ ਲਗਾ ਰਹੇ ਕਿ ਅਸੀਂ ਆਪਣੇ ਬੰਦੇ ਨੂੰ ਲੈ ਕੇ ਜਾ ਰਹੇ, ਸਾਨੂੰ ਕਹਿੰਦੇ ਤੁਹਾਡੇ ਤੇ ਪਰਚਾ ਹੋ ਜਾਏਗਾ।
ਤੁਸੀਂ ਬਾਰ-ਬਾਰ ਇੱਕੋ ਸਵਾਲ ਕਰ ਰਹੇ, ਮੈਂ ਕਹਿ ਰਿਹਾ।
ਨਹੀਂ ਨਹੀਂ ਨਹੀਂ, ਉਹ ਕਹਿ ਰਹੇ ਕਿ ਆਪਾਂ ਆਪਣੇ ਬੰਦੇ ਨੂੰ ਲੈ ਕੇ ਜਾ ਰਹੇ ਸੀਗੇ, ਉਹ ਕਹਿੰਦੇ ਤੁਹਾਡੇ ਤੇ ਪਰਚਾ ਹੋ ਜਾਏਗਾ।
ਜਿਹੜਾ ਬੰਦਾ ਪੀੜਤ ਹੈ ਨਾ, ਉਹਦੀ ਸਟੇਟਮੈਂਟ ਲੈਣ ਦਿਓ, ਉਹਦੇ ਮੁਤਾਬਕ ਜੋ ਬਣਦੀ ਕਾਰਵਾਈ ਕਰਦੇ
ਉਹਨੇ ਵੀ ਹੱਥ ਚੱਕਿਆ।